Hello guys, good morning. ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ। ਅੱਜ ਕਿਸਾਨਾਂ ਦੀ ਰੈਲੀ ਆਉਣੀ ਹੈ। ਜਿਹੜਾ ਆਪਣਾ ਸ਼ੁਭਕਰਨ ਵੀਰ ਕਿਸਾਨੀ ਅੰਦੋਲਨ 'ਚ ਸ਼ਹੀਦ ਹੋ ਗਿਆ ਸੀ, ਉਹਦੇ ਲਈ ਰੈਲੀ ਕੱਢੀ ਜਾ ਰਹੀ ਹੈ ਤੇ ਆਪਣੇ ਪਿੰਡ ਉਗਰਾਹੀ ਕਰਕੇ ਗੁਰੂ ਘਰ 'ਚ ਲੰਗਰ ਲਾਇਆ ਜਾ ਰਿਹਾ। ਕਿਸਾਨਾਂ ਦੀ ਰੈਲੀ ਆਉਂਦੀ ਹੈ। ਮਿਲਦੇ ਹਾਂ ਜੀ ਗੁਰੂ ਘਰ ਜਾ ਕੇ। ਲਓ ਜੀ, ਚੱਲ ਰਿਹਾ ਸੇਵਾ ਦਾ ਕੰਮ। ਮਾਰੋ ਮਾਰ ਲੱਗੇ ਹੋਏ ਨੇ ਮੁੰਡੇ। ਹਲਵਾਈ ਆ ਤਾਂ ਗਿਆ, ਆਇਆ ਨਹੀਂ ਹਲੇ। ਲੈ ਉੱਧਰ ਲਿਆਓ। ਇੱਧਰ ਵੀ ਸੇਵਾਦਾਰ ਲੱਗੇ ਹੋਏ ਨੇ ਜੀ। ਚੱਲ ਰਹੀ ਹੈ ਜੀ ਸੇਵਾ।
ਹਾਂਜੀ, ਸੇਵਾ ਚੱਲ ਰਹੀ ਆ, ਲੰਗਰ ਛਕਾਇਆ ਜਾਏਗਾ ਸੰਗਤ ਨੂੰ।
ਹਲਵਾਈ ਆਇਆ ਨਹੀਂ?
ਹਲਵਾਈ ਪਹੁੰਚਣ ਵਾਲਾ ਵੈਸੇ।
ਅੱਛਾ, ਸੁੱਖਾ।
ਹਾਂ, ਸੁੱਖਾ ਬਦਮਾਸ਼ ਆ ਹਲਵਾਈ ਆਪਣਾ।
ਠੀਕ।
ਪੂਰੀ ਟੀਮ ਲੈ ਕੇ ਪਹੁੰਚੇਗਾ।
ਚਾਚੇ, ਫਿਰ ਆਂਦੀ ਤੇਰੀ ਰੋਟੀ ਵਾਲੀਆਂ ਮਾਤਾ ਨੂੰ ਲਾ ਦਿਆਂ, ਮਾਤਾ ਨੂੰ ਲਾ ਦਿਆਂ।
ਲਾ ਲਾ ਸੇਵਾ ਕੇ ਢਾਰਾ ਰੋਟੀ ਇਹਨਾਂ ਆ ਗਈਆਂ ਬਸ।
ਮੇਰੀਆਂ ਰੋਟੀ ਵਾਲੀਆਂ ਕਹਿ ਰਿਹਾ ਤੂੰ ਮੈਂ।
ਨਹੀਂ ਤੈਂ
ਤੇਰੀ ਹੈ।
ਚਾਚਾ ਬਾਲ।
ਖਤਮ ਹੋ ਗਈ। ਕੱਢ ਦੀ ਉਹਨੂੰ, ਉਸਕਾ ਦੇ ਦਿਆ, ਚੋਗਾ ਦੇ ਦਿਆ, ਕਾਣਾ ਕਰ ਦਿਆ ਬਸ। ਖਤਮ ਕਹਾਣੀ।
ਬੜੇ ਟਾਈਮ ਨਾਲ ਆਇਆ ਅੰਕਲ।
ਯਾਰ ਮੈਂ ਪਤਾ ਕੀ ਗੱਲ ਹੈ, ਧਰਮੇੜੀ ਸੀ।
ਅੱਛਾ।
ਧਰਮੇੜੀ ਲੰਗਰ ਬਣਾ ਕੇ ਤੇ ਨਾਲ ਦੀ ਨਾਲ ਆ ਗਿਆ।
ਫੇਰ ਉਰੇ ਆਇਆ। ਹਲੇ ਤਾਂ 10 ਪਿੰਡ ਨੇ, 10 ਪਿੰਡਾਂ 'ਚ ਲਾ ਲਾ, ਅੱਧਾ ਅੱਧਾ ਘੰਟਾ ਵੀ ਲਾਉਣਗੇ। 2 ਵਜੇ ਤੱਕ ਆਉਣਗੇ ਨਾ। 2 ਵੱਜ ਜਾਣਗੇ ਬਾਪੂ, ਹਲੇ ਤਾਂ 10 ਪਿੰਡ ਨੇ, ਅੱਧਾ ਅੱਧਾ ਘੰਟਾ ਲਾ ਲਾ ਸਾਰੇ ਪਿੰਡਾਂ 'ਚ।
ਨਵੇਂ ਹੋ ਜਾਣਾ ਨਾ।
ਸਾਰੇ ਹੀ ਜਾਣਾ, ਗੱਗੜ ਗੁੱਗੜ ਪੂਰਾ।
3 ਵਜੇ ਦਾ ਟਾਈਮ।
ਹੈ ਪਤਾ ਨਹੀਂ ਹਲੇ ਤੁਰੇ ਨੇ ਕਿ ਨਾ। ਹਰਿਆਣੇ ਹਰਿਆਣੇ ਸਾਰੇ ਪਿੰਡਾਂ 'ਚ ਆਉਣਾ, 10 ਪਿੰਡ ਨੇ ਆਪਣੇ ਤੋਂ ਪਹਿਲਾਂ। ਬਣਾ ਤੇ ਟਿੰਡੇ।
1.5 ਕੁਇੰਟਲ ਪੈ ਕੇ ਭਰਦਾ ਘੱਟੋ ਘੱਟ।
1.5 ਕੁਇੰਟਲ ਮਾਲ ਆ ਜੂ ਨਾ।
ਜਿਹੜੇ ਆਪਾਂ ਵਰਤਾਵਾਂਗੇ ਅੱਧੀ ਅੱਧੀ ਕੜਛੀ।
ਮੁੱਕਦਾ ਨਹੀਂ। ਜਿਹਨੂੰ ਫੁੱਲ ਕਰ ਲੈ, ਮੈਂ ਕਹਿੰਦਾ ਸਾਰਾ ਪਿੰਡ ਰੱਜ ਜੇ।
ਉਹ ਇਹ ਨਹੀਂ ਮੁੱਕਣੀ ਹੈਗੀ।
ਟਾਈਮ ਟਾਈਮ ਖਾਣੀ ਆ। ਭੁੱਖ ਲੱਗ।
ਮੈਂ ਦੋ ਪਰੌਂਠੇ ਖਾ ਕੇ ਆਇਆ।
ਖੀਰ ਖਾ ਕੇ ਆਇਆ ਇਹ ਧਰਮੇੜੀ ਵਾਲਿਆਂ ਦੀ।
ਨਾ, ਖੀਰ ਖਾ ਕੇ ਨਹੀਂ ਆਇਆ।
ਆਹ ਸੇਵਾਦਾਰ ਸਭ ਤੋਂ ਵੱਧ ਸੇਵਾ ਕਰਦਾ ਜੀ।
ਗੱਗੂ ਹਲਵਾਈ ਓਏ, ਗੱਗੂ ਹਲਵਾਈ।
ਸੁੱਕੇ ਹਲਵਾਈ ਦਾ ਚੇਲਾ।
ਉਹ ਗੱਗੂ ਹਲਵਾਈ ਰੱਖ ਗਿਆ।
ਲਓ ਜੀ, ਪਹੁੰਚ ਗਈਆਂ ਕਿਸਾਨ ਜਥੇਬੰਦੀਆਂ।
ਕਿਰਤਪਾਲ ਸਿੰਘ, ਜੋ ਅੱਜ ਪੀਜੀਆਈ ਚੰਡੀਗੜ੍ਹ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਸੋ ਮੇਰੇ ਕਿਸਾਨ, ਮਜ਼ਦੂਰ, ਬਜ਼ੁਰਗ, ਮਾਤਾ ਭੈਣੋ, ਆਪਣੇ ਪਿੰਡ ਵਿੱਚ ਇਸ ਕਿਸਾਨ ਸ਼ਹੀਦ ਸ਼ੁਭਕਰਮਨ ਦੀਆਂ ਅਸਥੀਆਂ ਲੈ ਕੇ ਪਹੁੰਚੇ ਹਾਂ। ਸੋ ਕਿ ਵੱਧ ਤੋਂ ਵੱਧ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਲਓ ਜੀ, ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ।
ਆ ਜਾਓ ਵੀ ਸਾਰੇ ਆ ਜਾਓ, ਪ੍ਰਸ਼ਾਦੇ ਛਕ ਲਓ ਪਹਿਲਾਂ। ਸਾਰੇ ਗੱਡੀਆਂ 'ਚ ਨੌਜਵਾਨ ਵੀਰੋ ਆ ਜਾਓ, ਗੁਰੂ ਦਾ ਲੰਗਰ ਤਿਆਰ ਹੈ, ਬਹਿ ਕੇ ਆਰਾਮ ਨਾਲ ਲੰਗਰ ਛਕੋ।
ਲਓ ਜੀ, ਲੰਗਰ ਵਰਤ ਰਿਹਾ। ਲਓ ਜੀ, ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਨੇ।
ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ।
ਭਗਤ ਸਿੰਘ ਯੂਨੀਅਨ।
ਬਿੱਲੇ ਦਾ ਮੇਰੇ ਉੱਥੇ ਘਰੇ ਪਏ ਨੇ।
ਥੋੜਾ ਅੱਗੇ ਨੂੰ ਆ ਜਾਓ ਬਈ, ਪਿਛਲੇ ਵੀ ਹੋ ਜਾਣਗੇ ਸੈੱਟ।
ਕਰ ਇੱਧਰ।
ਮਸ਼ਹੂਰੀ ਲੱਗੀ।
ਫੋਟੋ ਵੀ ਖਿੱਚ ਲਈ ਉਧਰ ਬੱਚਿਆਂ ਨੂੰ ਸਾਰਿਆਂ ਦੀ ਫੋਟੋ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਦੋ ਨਾਰੇ ਲਾਵਾਂਗੇ। ਮੈਂ ਕਹੂੰਗਾ ਸ਼ਹੀਦੋ ਤੁਹਾਡੀ ਸੋਚ ਤੇ, ਤੁਸੀਂ ਕਹਿਣਾ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੇ ਕਾਜ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ। ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੇ ਕਾਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਸ਼ਹੀਦੋ ਤੁਹਾਡੇ ਕਾਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਕਿਸਾਨ ਅੰਦੋਲਨ ਕੇ ਸ਼ਹੀਦ ਸੁਭਕਰਨ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਿਸਾਨ ਅੰਦੋਲਨ ਕੇ ਮਹਾਨ ਸ਼ਹੀਦ ਸੁਭਕਰਨ ਅਮਰ ਰਹੇ।
ਅਮਰ ਰਹੇ, ਅਮਰ ਰਹੇ।
बहुत बहुत धन्यवाद। अपने आंदोलन के महान शहीद 22 वर्षीय शुभकरण जी की अस्थि कलश यात्रा ਨੂੰ ਸ਼ਰਧਾ ਸੁਮਨ ਭੇਂਟ ਕਰਿਆ, ਸਨਮਾਨ ਕਰਿਆ और अस्थि कलश यात्रा के अंदर चल रहे साथियों का लंगर का, चाह का प्रबंध करया। आप साथियों का, पूरे गांव वासियों का, किसान मजदूर मोर्चा, संयुक्त किसान मोर्चा नॉन पॉलिटिकल, अपनी जथेबंदी बीकेओ शहीद भगत सिंह की तरफ से दिल की गहराइयों धन्यवाद करें। साथियों, विचार लड़ाया हमेशा और ਸਾਡੇ ਉੱਪਰ NSA का भी ਦਬਕਾ ਮਾਰਿਆ ਗਿਆ ਵੀ NSA ਲਾ ਦੀ ਜਾਏਗੀ ਅਗਰ ਅੰਦੋਲਨ ਕਰਾਂਗੇ। ਲੇਕਿਨ ਉਸੀ ਸੰਘਰਸ਼ ਨੂੰ ਫੋਲੋ ਕਰਦੇ ਹੋਏ ਭਗਤ ਸਿੰਘ ਵਰਗੇ ਨੂੰ ਉਸ ਸੰਘਰਸ਼ ਨੂੰ ਯਾਦ ਕਰਦੇ ਹੋਏ ਬੇਪਰਵਾਹੀ ਕੇ ਸਾਥ ਅੰਦੋਲਨ ਲੜਿਆ। ਕੋਈ ਪਰਵਾਹ ਨਹੀਂ ਕਰੀ NSA ਲੱਗਿਆ, ਕੋਈ ਪਰਵਾਹ ਨਹੀਂ ਕਰੀ ਜ਼ਮੀਨਾਂ ਕੀ ਕੁਰਕੀ ਕੇ ਨੋਟਿਸ ਘਰਾਂ ਕੇ ਬਾਹਰ ਲੱਗੇ। ਡੇਢ ਮਹੀਨਾ ਪੰਜਾਬ ਕੇ ਅੰਦਰ ਸ਼ਰਨ ਲੇਕਰ ਰਹੇ ਨੇ, ਜਿਸ ਤਰ੍ਹਾਂ ਅੰਦੋਲਨ ਨੂੰ ਮਜ਼ਬੂਤੀ ਕੇ ਸਾਥ ਲੜਿਆ ਔਰ ਫਿਰ ਮੋਰਚੇ ਕੇ ਉੱਪਰ 21 ਤਰੀਕ ਨੂੰ ਜੋ ਤਸ਼ੱਦਦ ਸਰਕਾਰ ਨੇ ਕਰਿਆ, ਲੇਕਿਨ ਨੌਜਵਾਨਾਂ ਨੂੰ ਸਲੂਟ ਆ। ਹਮਾਰਾ ਸਾਥੀ ਸ਼ੁਭਕਰਨ ਜੀ ਸ਼ਹੀਦ ਹੋਇਆ, ਇੱਕ ਸਾਥੀ ਨੂੰ ਬੋਰੀ ਮਾ ਪਾ ਕੇ ਕੁੱਟਿਆ ਗਿਆ, ਕਿਤਨਾ ਤਸ਼ੱਦਦ ਕਰਿਆ ਗਿਆ, ਬਾਹਾਂ ਤੋੜ ਦੀ, ਲੱਤਾਂ ਤੋੜ ਦੀ ਔਰ ਜਬੜੇ ਤੋੜ ਦਿਏ। ਫਿਰ ਉਸ ਨੂੰ ਇਲਾਜ ਵੀ ਨਾ ਕਰਾਂ, ਹਾਈ ਕੋਰਟ ਕੇ ਆਰਡਰ ਕੇ ਬਾਅਦ ਉਹਨੂੰ PGI refer ਕਰਿਆ ਗਿਆ। ਇਤਨਾ ਤਸ਼ੱਦਦ ਇਸ ਸਰਕਾਰ ਨੇ ਆਪਣੇ ਉੱਪਰ ਕਰਿਆ। ਉਸ ਤੇ ਵੀ ਗਾਹਾਂ ਇਹਨਾਂ ਨੇ ਅੰਦਰ ਜਾ ਕੇ 50-60 ਟਰੈਕਟਰਾਂ ਨੂੰ, ਵਹਾਂ ਦੇ ਸਮਾਨ ਲੁੱਟਿਆ, ਨਾਲੀਆਂ ਤੋੜ ਦੀ, ਨੋਜ਼ਲਾਂ ਤੋੜ ਦੀ, ਬੈਟਰੀਆਂ ਫੋੜ ਦੀ, ਟਾਇਰ ਪੂਰੇ ਕੇ ਪੂਰੇ ਸੂਏ ਮਾਰ ਮਾਰ ਕੇ ਫੋੜ ਦਿਏ ਗਏ।
इतना तशद्दुद और डर और भय का माहौल बनाने की कोशिश करी, उसके बावजूद भी आप लोग डटे हुए इस आंदोलन के साथ खड़े हैं। जद 70,000 पैरा मिलिट्री फोर्स, 6000 गांव, 70,000 पैरा मिलिट्री फोर्स बॉर्डर के लगते हुए जिले के अंदर बाड़ दी और फ्लैग मार्च कर कर का बड़ी बड़ी वहां मशीन गन्ना के साथ लोगों को डराने की कोशिश करी, लेकिन उसके बावजूद भी साथी लड़ते रहे और आज हरियाणा की धरती के ऊपर विचर रहे हैं पिछली 16 तारीख से। कहने का मतलब, सारे ने बात करी, कहने लगे किसी ने भी नहीं मांगी, 70 करोड़ लोगों में एक ने भी नहीं मांगी जी। खड़क लिखे हुआ कि क्या है?
ਅੜਕ ਜੀ।
अड़क, हरवंश सिंह जी अड़क, मोहर सिंह जी गिल, अमनिंदर सिंह जी बारन सरपंच साहब, नाजर सिंह जी गिल और भी सारे गांव वाले साथी, इन साथियों का विशेष तौर पर धन्यवाद। आप सबके दर्शन कराए और आप सब ਨੂੰ अस्थि कलश यात्रा का इन साथियों ने मैसेज देगा, आप ने उनका हिस्सा बनाया, दर्शन कराए और आपने अपन रूबरू कराया। इन साथियों, खासकर मैं अपना प्रधान जी का, जगदेव सिंह जी का, जस्सा जी, राजेंद्र जी, इनकी पूरी टीम, बलकार सिंह जी गग्गड़पुर और इनके साथी बड़ी मेहनत करने वाले साथी हैं। मिलजुल कर चलेंगे, कोई दुनिया की ताकत अपन नहीं हरा सकती। सो इतने के बेनती करता है, कोई अल्फाज जोश के अंदर साथी सज्जना गांव की तरफ खिलाफ, किसान के खिलाफ कोई बरता गया हुआ।
ਆਓ ਨਾਲ ਆਓ ਕਲਸ਼ ਯਾਤਰਾ ਦੇ।
ਆ ਗਏ ਜੀ, ਆ ਗਏ, ਪਿੱਛੇ ਪਿੱਛੇ ਆ ਗਏ ਜੀ ਅਸੀਂ।
ਆ ਜਾਓ, ਆ ਜਾਓ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ। ਕਿਸਾਨ ਸਹੀਦ ਸ਼ੁਭਕਰਨ ਅਮਰ ਰਹੇ।
ਕੜਕ ਸਿੰਘ ਬਣਾਤੇ।
ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਜ਼ਾਲਮ ਸਰਕਾਰਾਂ ਨੇ, ਇਹ ਸਮੇਂ ਦੀ ਜਾਬਰ ਸਰਕਾਰਾਂ ਨੇ ਸਾਡੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਇਸ ਨੌਜਵਾਨ ਨੂੰ। ਸੋ ਮੈਂ ਹੁਣ ਬੇਨਤੀ ਕਰੂੰਗਾ।
ਹੌਲੀ ਚੱਲ।
ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਸ਼ਹੀਦ ਕਿਸਾਨ।